ਮੇਰਾ ਬਚਪਨ ਆਮ ਬੱਚਿਆਂ ਵਰਗਾ ਨਹੀਂ ਸੀ ਮੇਰਾ ਬਚਪਨ ਪਿੰਡ ਵਿੱਚ ਹੋਇਆ ਚੰਗਾ ਮੰਨਿਆ ਹੋਇਆ ਪਰਿਵਾਰ ਸੀ ਜ਼ਮੀਨ ਚੰਗੀ ਸੀ ਮੈਂ ਵੀ ਆਪਣੀ ਪੜ੍ਹਾਈ ਪਿੰਡ ਦੇ ਸਕੂਲ ਵਿੱਚ ਸ਼ੁਰੂ ਕੀਤੀ ਪਰ ਜਲਦੀ ਹੀ ਮੇਰੇ ਪਿਤਾ ਪਰਿਵਾਰ ਸਮੇਤ ਸ਼ਹਿਰ ਵਾਲੀ ਕੋਠੀ ਵਿੱਚ ਸ਼ਿਫਟ ਹੋ ਗਏ ਇੱਕ ਤਾਂ ਬਹਾਨਾ ਸੀ ਬੱਚਿਆਂ ਦੀ ਪੜ੍ਹਾਈ ਦਾ ਤੇ ਦੂਜਾ ਸਾਡਾ ਪਰਿਵਾਰ ਠੱਠਿਆਂ ਦਾ ਬਿਜ਼ਨਸ ਕਰਦਾ ਸੀ ਸੋ ਸ਼ਹਿਰ ਵਿੱਚ ਪੱਠਾ ਲਾ ਲਿਆ ਤੇ ਸਾਨੂੰ ਬੱਚਿਆਂ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਮੇਰੇ ਪਿਤਾ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸਨ। ਰੋਜ਼ ਮੇਰੀ ਮਾਂ ਨਾਲ ਸ਼ਰਾਬ ਪੀ ਕੇ ਮਾਰ-ਕਟਾਈ ਕਰਨਾ ਆਮ ਗੱਲ ਸੀ। ਅਸੀਂ ਤਿੰਨੋਂ ਬੱਚੇ, ਮੇਰਾ ਛੋਟਾ ਭਰਾ ਤੇ ਭੈਣ ਮਾਂ ਨਾਲ ਲੱਗ ਜਾਂਦੇ। ਉਸ ਵਿਚਾਰੀ ਨੇ ਸੋਟੀਆਂ ਖਾਈਆਂ ਜਾਣੀਆਂ ਪਰ ਸਾਡੇ ਨਾਲ ਲੱਗਣ ਦੇਣੀ। ਪਿਤਾ ਜੀ ਨੇ ਸ਼ਰਾਬੀ ਹੋ ਕੇ ਸੋ ਜਾਣਾ ਅਸੀਂ ਮਾਂ ਦੇ ਪਏ ਨੀਲ ਦੇਖ-ਦੇਖ ਰੋਈ ਜਾਣਾ ਸ਼ਰਾਬ ਦੀ ਵਜ੍ਹਾ ਕਰਕੇ ਭੱਠੀਆਂ ਦਾ ਬਿਜ਼ਨਸ ਫੇਲ ਹੋ ਗਿਆ ਦਾਦਾ ਜੀ ਨੇ ਪੈਸੇ ਦੇਣੇ ਬੰਦ ਕਰ ਦਿੱਤੇ ਮਾਂ ਵਿਚਾਰੀ ਨੇ ਪੇਕਿਆਂ ਤੋਂ ਮੱਝ ਲਿਆਂਦੀ ਦੁੱਧ ਵੇਚ ਕੇ ਫੀਸ ਭਰਨੀ ਹੋਰ ਘਰ ਦਾ ਖਰਚਾ ਚਲਾਉਣਾ ਇੱਕ ਮੱਝ ਤਰਸ ਕਰਕੇ ਮਾਂ ਦੇ ਮਾਮੇ ਨੇ ਭੇਜ ਦਿੱਤੀ ਪੜਦੇ ਭਾਵੇਂ ਅਸੀਂ ਚੰਗੇ ਸਕੂਲ ਵਿੱਚ ਪਰ ਬਾਕੀ ਬੱਚਿਆਂ ਦੇ ਬਰਾਬਰ ਨਹੀਂ ਸੀ ਰਹਿੰਦੇ ਪੈਸੇ ਦੀ ਕਮੀ ਕਾਰਨ ਸਕੂਲ ਦੀ ਵਰਦੀ ਵੀ ਵਧੀਆ ਨਹੀਂ ਸੀ ਹੁੰਦੀ ਬੂਟ ਵੀ ਬਹੁਤ ਵਾਰ ਟੁੱਟੇ ਹੋਏ ਹੋਣੇ ਬਾਕੀ ਬੱਚਿਆਂ ਨੇ ਮਜ਼ਾਕ ਕਰਨਾ ਇੱਕ ਦਿਨ ਮੇਰੀ ਸਕੂਲ ਦੀ ਪੈਂਟ ਥੋੜੀ ਫੱਟੀ ਸੀ ਕਲਾਸ ਵਿੱਚ ਟੀਚਰ ਨੇ ਸਭ ਦੇ ਸਾਹਮਣੇ ਖੜਾ ਕਰਕੇ ਮੇਰੀ ਬੇਸੀ ਕੀਤੀ ਮਨ ਨੂੰ ਬਹੁਤ ਮਹਿਸੂਸ ਹੋਇਆ ਘਰ ਆ ਕੇ ਮਾਂ ਨੂੰ ਵੀ ਨਹੀਂ ਦੱਸ ਸਕਦੇ ਸੀ ਉਹ ਤਾਂ ਵਿਚਾਰੀ ਪਹਿਲਾਂ ਹੀ ਬੜੀ ਮੁਸ਼ਕਲਾਂ ਨਾਲ ਕੰਮ ਚਲਾ ਰਹੀ ਸੀ ਮੈਂ ਕਈ ਦਿਨ ਸਕੂਲ ਤੋਂ ਦੱਸਦਾ ਰਿਹਾ ਕਿ ਬੱਚੇ ਫੇਰ ਬੇਸੀ ਕਰਨਗੇ ਪਰ ਪਿਤਾ ਜੀ ਨੇ ਸ਼ਰਾਬ ਨਾ ਛੱਡੀ ਕਈ ਵਾਰ ਦਿਨ ਨੂੰ ਵੀ ਸ਼ਰਾਬ ਪੀ ਲੈਂਦੇ ਜਦੋਂ ਸਕੂਲ ਤੋਂ ਆਉਣਾ ਤਾਂ ਮਾਂ ਵਿਚਾਰੀ ਨੇ ਰੋਂਦੀ ਹੋਣਾ ਦੇਖਦੇ ਦੇਖਦੇ ਭੱਠਾ ਜਮਾ ਬਹਿ ਗਿਆ ਦਾਦਾ ਜੀ ਨੇ ਤੀਜੇ ਹਿੱਸੇ ਦੀ ਜ਼ਮੀਨ ਦੇ ਕੇ ਆਪ ਦਾ ਫਰਜ਼ ਪੂਰਾ ਕਰਤਾ ਪਿਤਾ ਜੀ ਨੇ ਇੰਨਾ ਕਰਜ਼ਾ ਸਿਰ ਕਰ ਲਿਆ ਕਿ ਸਾਰੀ ਜ਼ਮੀਨ ਵੇਚ ਕੇ ਵੀ ਲਾਉਣਾ ਮੁਸ਼ਕਲ ਸੀ ਪਰ ਮਾਂ ਨੇ ਹੌਸਲਾ ਨਹੀਂ ਛੱਡਿਆ ਮੈਂ 10ਵੀਂ ਪਾਸ ਕਰ ਲਈ ਸੀ ਕਿਸੇ ਨੇ ਪਿੰਡ ਜਾਣ ਦੀ ਸਲਾਹ ਦਿੱਤੀ ਮਾਂ ਨੂੰ ਗੱਲ ਪਸੰਦ ਆ ਗਈ ਤੇ ਅਸੀਂ ਪਿੰਡ ਜਾ ਕੇ ਖੇਤੀ ਕਰਨ ਦਾ ਫੈਸਲਾ ਕਰ ਲਿਆ ਸ਼ਹਿਰ ਵਾਲੀ ਕੋਠੀ ਕਿਰਾਏ ਤੇ ਦੇ ਦਿੱਤੀ ਮੈਂ ਪੜ੍ਹਾਈ ਛੱਡ ਖੇਤੀ ਕਰਨਾ ਚਾਹੁੰਦਾ ਸੀ ਪਰ ਮਾਂ ਨਹੀਂ ਮੰਨੀ ਮੈਂ ਪੜ੍ਹਨ ਵਾਸਤੇ ਰੋਜ਼ ਪਿੰਡੋਂ ਸ਼ਹਿਰ ਆਉਂਦਾ ਤੇ ਫਿਰ ਕਾਲਜ ਤੋਂ ਬਾਅਦ ਘਰ ਜਾ ਕੇ ਖੇਤੀ ਕਰਦਾ ਮਾਂ ਦੀ ਸਿਆਣਪ ਨੇਤਾ ਮੇਰੀ ਸਖਤ ਮਿਹਨਤ ਨੇ ਰੰਗ ਵਿਖਾਇਆ ਥੋੜੇ ਸਾਲਾਂ ਵਿੱਚ ਹੀ ਸਾਰਾ ਕਰਜ਼ਾ ਲਾ ਦਿੱਤਾ ਕਈ ਸਾਲ ਨਰਮੇ ਦੀ ਫਸਲ ਬਹੁਤ ਹੋਈ ਖੇਤੀ ਦੇ ਕੰਮ ਵਿੱਚ ਕਈ ਵਾਰ ਪਿਤਾ ਜੀ ਦੀ ਮਦਦ ਕਰ ਦਿੰਦੇ ਪਰ ਬਹੁਤਾ ਸਮਾਂ ਸ਼ਰਾਬ ਪੀ ਕੇ ਹੀ ਲੰਘਾਉਂਦੇ ਹੁਣ ਕੁੱਟਮਾਰ ਬੰਦ ਹੋ ਗਈ ਸੀ ਮਾਂ ਨਾਲ ਬਹੁਤ ਪਿਆਰ ਸੀ ਉਹ ਹਮੇਸ਼ਾ ਕੰਮ ਕਰਦੀ ਨਜ਼ਰ ਆਉਂਦੀ ਕਈ ਵਾਰ ਉਸਨੇ ਪਿਆਰ ਨਾਲ ਗੱਲ ਵਕੜੀ ਪਾਉਣੀ ਤਾਂ ਉਸ ਵਿੱਚੋਂ ਹਮੇਸ਼ਾ ਪਸੀਨੇ ਦੀ ਖੁਸ਼ਬੂ ਆਉਣੀ ਇਹੋ ਜਿਹੀ ਖੁਸ਼ਬੂ ਮੈਨੂੰ ਕਿਸੇ ਸੈਂਟ ਵਿੱਚੋਂ ਵੀ ਨਹੀਂ ਸੀ ਮਿਲੀ ਮਾਂ ਬਹੁਤ ਮਿਹਨਤੀ ਸੀ ਨਹਾਉਣ ਧੋਣ ਦਾ ਖਿਆਲ ਵੀ ਨਹੀਂ ਸੀ ਰੱਖਦੀ ਉਹ ਘੱਟ ਹੀ ਸੌਂਦੀ ਸੀ ਇਸੇ ਮਿਹਨਤ ਨੇ ਸਾਨੂੰ ਇੱਕ ਵਾਰ ਫੇਰ ਸਭ ਦੇ ਬਰਾਬਰ ਖੜਾ ਕਰ ਦਿੱਤਾ ਸੀ ਕੋਲ 4 ਪੈਸੇ ਵੀ ਜਮ੍ਹਾਂ ਹੋ ਗਏ ਜਦੋਂ ਅਸੀਂ ਪਿੰਡ ਆਏ ਸੀ ਤਾਂ ਕਈ ਸ਼ਰੀਕਾਂ ਨੇ ਆਸਲਾ ਰੱਖੀ ਸੀ ਕਿ ਇਹ ਸ਼ਰਾਬੀ ਹੁਣ ਜ਼ਮੀਨ ਵੇਚੂ ਹੀ ਵੇਚੋ ਕਈਆਂ ਨੇ ਤਾਂ ਕਹਿ ਵੀ ਦਿੱਤਾ ਸੀ ਜੇ ਵੇਚਣੀ ਹੋਵੇ ਤਾਂ ਸਾਨੂੰ ਦੱਸ ਦਿਓ ਪਰ ਮਾਂ ਨੇ ਸਾਰੇ ਸ਼ਰੀਕਾਂ ਦੇ ਮੂੰਹ ਬੰਦ ਕਰ ਦਿੱਤੇ ਮਾਂ ਨੇ ਹਮੇਸ਼ਾ ਮੇਰੀ ਤਾਰੀਫ਼ ਕਰਨੀ ਤੂੰ ਮੇਰੀ ਰੱਖ ਵਖਾਈ ਪੁੱਤ ਜੇ ਤੂੰ ਮਿਹਨਤ ਨਾ ਕਰਦਾ ਤਾਂ ਸ਼ਾਇਦ ਮੈਂ ਹਾਰ ਜਾਂਦੀ ਮਾਂ ਸ਼ਰੀਕਾਂ ਨੂੰ ਇਹ ਦੱਸਣਾ ਚਾਹੁੰਦੀ ਸੀ ਕਿ ਕੀ ਹੋਇਆ ਜੇ ਮੇਰਾ ਪਤੀ ਸ਼ਰਾਬੀ ਸੀ ਪਰ ਮੈਂ ਤਾਂ ਹਾਂ ਨਾ ਇਸ ਸਾਰੇ ਸੰਘਰਸ਼ ਭਰੇ ਸਮੇਂ ਮੈਨੂੰ ਕਾਲਜ ਵਿੱਚ ਇੱਕ ਦੋਸਤ ਮਿਲੀ ਜਿਸ ਨੇ ਬਹੁਤ ਹੌਸਲਾ ਦਿੱਤਾ ਦੇਖਦੇ ਦੇਖਦੇ ਸਾਡੀ ਇਹ ਦੋਸਤੀ ਪਿਆਰ ਵਿੱਚ ਬਦਲ ਗਈ ਮੈਨੂੰ ਲੁਧਿਆਣੇ ਨੌਕਰੀ ਮਿਲ ਗਈ ਪਰ ਮੈਂ ਹਰ ਹਫਤੇ ਪਿੰਡ ਜਾਂਦਾ ਖੇਤੀ ਉਸੇ ਤਰ੍ਹਾਂ ਚੱਲਦੀ ਰਹੀ ਮੇਰੀ ਨੌਕਰੀ ਲੱਗਣ ਨਾਲ ਹੀ ਮਾਂ ਦੇ ਮਨ ਵਿੱਚ ਹੰਕਾਰ ਆ ਗਿਆ ਸੀ ਮਾਂ ਨੇ ਹਮੇਸ਼ਾ ਆਪਣੀ ਤਾਰੀਫ਼ ਕਰਨੀ ਮੈਂ ਆਏ ਕਰਤਾ ਮਾਂ ਮੇਰਾ ਪਤੀ ਸ਼ਰਾਬੀ ਸੀ ਪਰ ਮੈਂ ਆਪਣੇ ਬੱਚੇ ਕਿਸੇ ਤੋਂ ਘੱਟ ਨਹੀਂ ਰਹਿਣ ਦਿੱਤੇ ਮਾਂ ਦਾ ਇਹ ਹੰਕਾਰ ਜਾਇਜ ਵੀ ਸੀ ਬਹੁਤ ਮਿਹਨਤ ਕੀਤੀ ਸੀ ਉਸਨੇ ਗੱਲ ਹੁਣ ਬੱਚਿਆਂ ਦੇ ਵਿਆਹ ਤੇ ਆ ਗਈ ਮੇਰੀ ਭੈਣ ਸਭ ਤੋਂ ਛੋਟੀ ਸੀ ਮਾਂ ਦੀ ਇੱਛਾ ਸੀ ਕਿ ਸਭ ਤੋਂ ਪਹਿਲਾਂ ਕੁੜੀ ਦਾ ਵਿਆਹ ਕਰਨਾ ਹੈ ਤੇ ਉਹ ਵੀ ਐਨੇ ਵਧੀਆ ਘਰੇ ਕਿ ਸਾਰਾ ਸ਼੍ਰੀਕਾ ਮੰਨ ਜਾਏ ਇੰਨੇ ਦਿਨੀ ਮੇਰੀ ਮਾਂ ਦੀ ਇੱਕੋ ਇੱਕ ਤੇ ਭੈਣ ਨਾਲੋਂ ਵੱਧ ਸਹੇਲੀ ਜਿਸ ਨੂੰ ਅਸੀਂ ਬਲਵੀਰ 마ਸੀ ਕਹਿੰਦੇ ਸੀ ਤੇ ਜੀਜਾ ਜੀ ਦੀ ਮੌਤ ਹੋ ਗਈ 마ਸੀ ਜੀ ਦੀ ਭੈਣ ਦੇ ਚਾਰ ਕੁੜੀਆਂ ਹੀ ਸੀ ਤੇ ਸਾਰੀਆਂ ਕੁੜੀਆਂ ਵਿਆਉਣ ਵਾਲੀਆਂ ਮੇਰੀ ਮਾਂ ਨੇ ਬੜਾ ਅਫਸੋਸ ਮਨਾਇਆ 마ਸੀ ਨੇ ਮੇਰੀ ਮਾਂ ਨੂੰ ਕਿਹਾ ਮੇਰੀ ਵੱਡੀ ਭਣਜੀ ਦਾ ਰਿਸ਼ਤਾ ਲੈ ਲੈ ਤੇਰਾ ਪੁੱਤ ਸਿਆਣਾ ਹੈ ਮੇਰੀ ਭੈਣ ਦਾ ਘਰ ਸੰਭਾਲ ਲਵੇਗਾ ਜ਼ਮੀਨ ਦੇ ਲਾਲਚ ਨੂੰ ਮੇਰੀ ਮਾਂ ਨੇ ਮੈਨੂੰ ਬਿਨਾਂ ਪੁੱਛੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਜਦੋਂ ਮੈਂ ਹਫ਼ਤੇ ਦੇ ਅਖੀਰ ਤੇ ਘਰ ਆਇਆ ਤਾਂ ਮਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਮਾਂ ਨੇ ਭਾਵੁਕ ਹੋ ਕੇ ਕਿਹਾ ਤੇਰੇ ਤੇ ਮਾਨਸੀ ਪੁੱਤਰ ਮੈਂ ਹਾਂ ਕਰ ਦਿੱਤੀ ਹੈ ਨਾਲੇ ਹੁਣ ਸ਼੍ਰੀਕਾ ਨੂੰ ਦੱਸਾਂ ਤੂੰ ਸੀ ਤਾਂ ਸਾਡੀ ਜ਼ਮੀਨ ਤੇ ਅੱਖ ਰੱਖੀ ਸੀ ਨਾ ਮੇਰੀਆਂ ਤਾਂ ਨੂਹਾ ਵੀ ਜ਼ਮੀਨਾਂ ਵਾਲੀਆਂ ਨੇ ਮਾਂ ਨੇ ਆਪਣੀ ਮਮਤਾ ਦਾ ਮੁੱਲ ਮੰਗ ਲਿਆ ਉਸ ਕਾਲਜ ਵਾਲੀ ਦੋਸਤ ਨੂੰ ਮਿਲਿਆ ਜਿਸ ਨਾਲ ਜ਼ਿੰਦਗੀ ਬਤੋਂ ਦੇ ਸੁਪਨੇ ਵੇਖੇ ਸਨ ਉਸ ਨੂੰ ਸਾਰੀ ਕਹਾਣੀ ਦੱਸੀ ਮੇਰਾ ਕੀ ਕਸੂਰ ਹੈ ਉਹ ਮੇਰੇ ਵੱਲ ਵੇਖ ਕਹਿ ਰਹੀ ਸੀ ਮੇਰੀ ਬੇਵਸੀ ਤੇ ਤੇਰੀ ਗਰੀਬੀ ਹੈ ਤੇਰਾ ਕਸੂਰ ਮੇਰੀ ਮਾਂ ਮੇਰੀ ਕਿਸਮਤ ਸੋਨੇ ਦੇ ਪੈਨ ਨਾਲ ਨਿਕਲ ਲੱਗੀ ਹੈ ਮੈਂ ਰੋਂਦੇ ਨੇ ਕਿਹਾ ਉਹ ਚੁੱਪਚਾਪ ਉੱਠ ਕੇ ਚਲੀ ਗਈ ਮੈਂ ਵੀ ਵਾਪਸ ਨੌਕਰੀ ਤੇ ਆ ਗਿਆ ਜ਼ਿੰਦਗੀ ਨੇ ਕਿਸ ਮੋੜ ਤੇ ਲੈ ਆਂਦਾ ਇੱਕ ਪਾਸੇ ਉਹ ਮਾਂ ਜਿਨੇ ਇੰਨੀਆਂ ਮੁਸ਼ਕਲਾਂ ਨਾਲ ਇਸ ਕਾਬਲ ਬਣਾਇਆ ਅਤੇ ਦੂਜੇ ਪਾਸੇ ਉਹ ਬੇਕਸੂਰ ਦੋਸਤ ਜਿਸਨੇ ਜ਼ਿੰਦਗੀ ਨੂੰ ਜਿਉਣਾ ਸਿਖਾਇਆ ਅਗਲੇ ਹਫਤੇ ਦੇ ਅਖੀਰ ਫਿਰ ਪਿੰਡ ਗਿਆ ਮਾਂ ਨੇ ਫੈਸਲਾ ਸੁਣਾਇਆ ਮੈਂ ਅਗਲੇ ਐਤਵਾਰ ਨੂੰ ਉਹਨਾਂ ਨੂੰ ਬੁਲਾਇਆ ਤੂੰ ਆਪਦੀ ਤਿਆਰੀ ਕਰਕੇ ਆਈਂ ਵਾਪਸ ਜਾਣ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਦੋਸਤ ਨੂੰ ਮਿਲਣ ਲਈ ਪਹੁੰਚ ਗਿਆ ਮੈਨੂੰ ਉਮੀਦ ਸੀ ਉਹ ਜ਼ਰੂਰ ਆਵੇਗੀ ਪਰ ਮੈਂ ਉਸ ਦੇ ਮੱਥੇ ਕਿਵੇਂ ਲੱਗਾਗਾ ਇਸ ਗੱਲੋਂ ਡਰ ਰਿਹਾ ਸੀ ਉਹ ਆਈ ਪਰ ਮੇਰੀ ਉਮੀਦ ਦੇ ਉਲਟ ਬਹੁਤ ਹੀ ਸ਼ਾਂਤ ਚਿੱਤ ਵੱਡੀ ਸਾਰੀ ਸਮਾਈਲ ਦੇ ਕੇ ਮੇਰੇ ਕੋਲ ਬੈਠ ਗਈ ਨਾਰਾਜ਼ ਹੈ ਮੇਰੇ ਨਾਲ ਮੈਂ ਪੁੱਛਿਆ ਨਹੀਂ ਤਾਂ ਤੇਰੇ ਵਰਗੇ ਦੋਸਤ ਨਾਲ ਨਾਰਾਜ਼ ਕਿਵੇਂ ਹੋ ਸਕਦੀ ਹਾਂ ਕਿੰਨੇ احسان ਨੇ ਤੇਰੇ ਮੇਰੇ ਤੇ ਮੈਂ ਤਾਂ ਆਪ ਤੇਰੀ ماں ਦਾ ਦੇਣਾ ਨਹੀਂ ਦੇ ਸਕਦੀ ਜਿਸ ਨੇ ਤੇਰੇ ਵਰਗਾ دوست ਮੈਨੂੰ ਦਿੱਤਾ ਸੋਚਿਆ ਸੀ ਜ਼ਿੰਦਗੀ ਭਰ ਉਸ ਦੀ ਸੇਵਾ ਕਰੂੰਗੀ ਪਰ ਜੋ ਰੱਬ ਨੂੰ ਮਨਜ਼ੂਰ ਸੀ ਮੇਰੀ ਤਾਂ ਨਿਕਲ ਗਈ ਉਹ ਵੀ ਬਹੁਤ ਰੋਈ ਮੈਨੂੰ ਆਪਣਾ ਹੱਥ ਦੇ ਮੈਂ ਹੱਥ ਉਸ ਨੂੰ ਫੜਾ ਦਿੱਤਾ ਅਸੀਂ ਪਹਿਲੀ ਤੇ ਆਖਰੀ ਵਾਰ ਇੱਕ ਦੂਸਰੇ ਦੇ ਹੱਥ ਫੜੇ ਹੱਥ ਫੜ ਕੇ ਕਹਿੰਦੀ ਮੇਰੀ ਸੋਂਹ ਖਾ ਕੇ ਅੱਜ ਤੋਂ ਬਾਅਦ ਮੈਨੂੰ ਕਦੇ ਨਹੀਂ ਮਿਲੇਗਾ ਨਹੀਂ ਮੈਂ ਇਹ ਸੋਂਹ ਕਿਵੇਂ ਖਾ ਸਕਦਾ ਹਾਂ ਫੇਰ ਮਰੀ ਦਾ ਮੂੰਹ ਦੇਖੇਗਾ ਮੇਰਾ ਮੈਂ ਸੋਂਹ ਖਾ ਲਈ ਤੇ ਅੱਜ ਤੱਕ ਨਭਾ ਰਿਹਾ ਉਸ ਦਿਨ ਤੋਂ ਬਾਅਦ ਅੱਜ ਤੱਕ ਮੈਂ ਉਸ ਨੂੰ ਨਹੀਂ ਵੇਖਿਆ ਮੇਰੀ ਭੈਣ ਨੂੰ ਵੀ ਬਹੁਤ ਚੰਗਾ ਘਰ ਮਿਲ ਗਿਆ ਮੇਰੀ ਭੈਣ ਦਾ ਸ਼ਗਨ ਹੋ ਗਿਆ ਮੇਰਾ ਵੀ ਰਿਸ਼ਤਾ ਪੱਕਾ ਹੋ ਗਿਆ ਸਾਰਾ ਮਾਂ ਦੀ ਮਰਜ਼ੀ ਮੁਤਾਬਕ ਹੋਇਆ ਸਾਡਾ ਦੋਨਾਂ ਭੈਣ ਭਰਾਵਾਂ ਦਾ ਵਿਆਹ ਇਕੱਠਾ ਕਰਦਾ ਫੈਸਲਾ ਹੋਇਆ ਪਹਿਲਾਂ ਭੈਣ ਦੀ ਬਰਾਤ ਆਉਣੀ ਸੀ ਤੇ ਤੀਸਰੇ ਦਿਨ ਮੇਰਾ ਵਿਆਹ ਸੀ ਭੈਣ ਦੇ ਸਹੁਰਿਆਂ ਕੋਲ ਬਹੁਤ ਜ਼ਿਆਦਾ ਜ਼ਮੀਨ ਸੀ ਮੁੰਡੇ ਨੂੰ 8 ਮਰੱਬੇ ਜਾਨੀ 200 ਕਿੱਲਾ ਜ਼ਮੀਨ ਆਉਂਦੀ ਸੀ ਉਹਨਾਂ 400 ਬੰਦਾ ਬਰਾਤ ਦਾ ਲੈ ਕੇ ਆਉਣਾ ਸੀ ਦੂਸਰਾ ਮੇਰੀ ਮਾਂ ਨੇ ਸਾਰੇ ਸ਼ਰੀਕੇ ਅਤੇ ਰਿਸ਼ਤੇਦਾਰ ਬੁਲਾਏ ਸਨ ਆਪਣੀ ਕੀਤੀ ਮਿਹਨਤ ਦਾ ਸਰਟੀਫਿਕੇਟ ਲੈਣਾ ਚਾਹੁੰਦੀ ਸੀ ਉਦੋਂ ਪੈਲਸ ਵਗੈਰਾ ਹਜੇ ਸ਼ੁਰੂ ਨਹੀਂ ਸੀ ਹੋਏ ਵਿਆਹ ਪਿੰਡ ਵਿੱਚ ਹੀ ਹੋਣਾ ਸੀ ਵੱਡੇ ਵੱਡੇ ਟੈਂਟ ਲੱਗਣੇ ਵਿਆਹ ਤੋਂ ਕਈ ਦਿਨ ਪਹਿਲਾਂ ਹੀ ਸ਼ੁਰੂ ਕਰ ਦਿੱਤੇ ਸਨ ਪੂਰੇ 7 ਦਿਨ ਵਿਆਹ ਚੱਲਿਆ ਮਾਂ ਨੇ ਭੈਣ ਨੂੰ ਦਿਲ ਖੋਲ ਕੇ ਦਾਜ ਦਿੱਤਾ ਗੱਡੀ ਵੀ ਉਹਨਾਂ ਦੀ ਮਨਪਸੰਦੀ ਦਿੱਤੀ ਗਈ ਕੱਪੜੇ ਤੇ ਗਹਿਣੇ ਆ ਤੇ ਖੁੱਲ ਕੇ ਪੈਸੇ ਲਾਏ ਮਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਵਧੀਆ ਕੱਪੜੇ ਦਿੱਤੇ ਮੰਨ ਦੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਜਿਵੇਂ ਮਾਂ ਚਾਹੁੰਦੀ ਸੀ ਉਸੇ ਤਰ੍ਹਾਂ ਹੋਇਆ ਪਿੰਡ ਵਿੱਚ ਤੇ ਸਾਰੇ ਰਿਸ਼ਤੇਦਾਰਾਂ ਵਿੱਚ ਧੁੰਮਾ ਪੈ ਗਈਆਂ ਤੇ ਮਾਂ 올림픽 ਵਿੱਚ 골ਡ ਮੈਡਲ ਜਿੱਤੇ ਖਿਡਾਰੀ ਵਾਂਗ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾ ਰਹੀ ਸੀ ਮੇਰਾ ਵੀ ਵਿਆਹ ਹੋ ਗਿਆ ਮੇਰੀ ਪਤਨੀ ਦੇ ਪਿਤਾ ਜੀ ਦੀ ਮੌਤ ਨੂੰ ਥੋੜਾ ਹੀ ਸਮਾਂ ਹੋਇਆ ਹੋਣ ਕਰਕੇ ਤੇ ਦੂਸਰੇ ਵਿਆਹ ਦਾ ਕੰਮ ਬਗਾਨੇ ਹੱਥ ਹੋਣ ਕਰਕੇ ਵਿਆਹ ਮੇਰੀ ਮਾਂ ਦੀ ਇੱਛਾ ਮੁਤਾਬਕ ਨਾ ਹੋਇਆ ਨਾ ਤਾਂ ਦਾਜ ਤੇ ਨਾ ਹੀ ਕੱਪੜੇ ਲੱਤੇ ਮੇਰੀ ਮਾਂ ਨੂੰ ਪਸੰਦ ਆਏ ਤੇ ਗੱਡੀ ਬਾਰੇ ਤਾਂ ਸੋਚ ਵੀ ਨਹੀਂ ਸੀ ਸਕਦੇ ਮਾਂ ਨੂੰ ਲੱਗਿਆ ਉਹ ਇੱਕ ਮੈਚ ਹਾਰ ਗਈ ਪਰ ਉਸ ਨੇ ਹਜੇ ਹਾਰ ਨਹੀਂ ਸੀ ਮੰਨੀ ਮੇਰੇ ਵਿਆਹ ਵਿੱਚ ਰੰਗਦਾਰ ਟੀਵੀ ਵੀ ਦਿੱਤਾ ਸੀ ਸਾਡੇ ਪਿੰਡ ਵਿੱਚ ਪਹਿਲਾਂ ਸੀ ਸਾਰੇ ਪਿੰਡ ਦੀਆਂ ਜਨਾਨੀਆਂ ਤੇ ਬੱਚੇ ਐਤਵਾਰ ਨੂੰ ਬਹੁਤ ਹੀ ਮਸ਼ਹੂਰ ਸੀਰੀਅਲ ਰਮਾਇਣ ਦੇਖਣ ਲਈ ਆਉਂਦੇ ਬਰਾਂਡੇ ਵਿੱਚ ਉੱਚਾ ਕਰਕੇ ਰੱਖੇ ਰੰਗਦਾਰ ਟੀਵੀ ਤੇ ਰਮਾਇਣ ਦੇਖਦੇ ਲੋਕ ਸਾਨੂੰ ਕਿਸਮਤ ਵਾਲੇ ਸਮਝਦੇ ਸਨ ਪਰ ਗੱਲ ਮਾਂ ਦੇ ਮੈਚ ਹਾਰਨ ਦੀ ਸੀ ਮਾਂ ਨੂੰ ਲੱਗਿਆ ਕਿ ਭਾਵੁਕ ਹੋ ਕੇ ਮੈਂ ਗਲਤ ਫੈਸਲਾ ਲੈ ਲਿਆ ਮੈਂ ਕਿਹੋ ਜਿਹਾ ਵਿਆਹ ਕੀਤਾ ਆਪਣੀ ਕੁੜੀ ਦਾ ਤੇ ਉਹਨਾਂ ਨੇ ਤਾਂ ਮੇਰੀ ਨੱਕ ਵੱਡ ਦਿੱਤੀ ਮੈਂ ਉਸੇ ਰੁਟੀਨ ਮੁਤਾਬਕ ਹਰ ਹਫਤੇ ਪਿੰਡ ਜਾਂਦਾ ਸੀ ਪਰ ਘਰ ਵਾਲੀ ਪਿੰਡ ਹੀ ਰਹਿੰਦੀ ਸੀ ਇੱਕ ਦਿਨ ਮਾਂ ਮੈਨੂੰ ਕਹਿੰਦੀ ਪੁੱਤ ਇੱਕ ਗੱਲ ਆਖਾਂ ਆਪਣੇ ਨਾਲ ਤੇਰੀ ਮਾਸੀ ਨੇ ਧੋਖਾ ਕੀਤਾ ਕੀ ਵਿਆਹ ਕੀਤਾ ਉਹਨਾਂ ਨੇ ਤੇਰਾ ਚੱਲ ਛੱਡ ਮਾਂ ਜਿੱਥੇ ਸੰਜੋਗ ਸੀ ਹੋ ਗਿਆ ਮੈਂ ਸੁਭਾਵਿਕ ਹੀ ਕਿਹਾ ਪਰ ਮਾਂ ਦੇ ਮਨ ਵਿੱਚ ਕੁਝ ਹੋਰ ਸੀ ਤੂੰ ਇਹਨੂੰ ਛੱਡ ਦੇ ਪੁੱਤ ਆਪਾਂ ਰਿਸ਼ਤਾ ਬਰਾਬਰ ਦਾ ਲਵਾਂਗੇ ਮਾਂ ਦੀ ਕਹੀ ਗੱਲ ਮੇਰਾ ਕਲੇਜਾ چیر ਗਈ ਮਾਂ ਤੂੰ ਆਪਣਾ ਟਾਈਮ ਭੁੱਲ ਗਈ ਮੈਂ ਇਸ ਨੂੰ ਛੱਡ ਦਿਆਂ ਜਿਸ ਦਾ ਪੱਲਾ ਮੈਂ ਵਾਹਿਗੁਰੂ ਦੀ ਹਜ਼ੂਰੀ ਵਿੱਚ ਫੜਿਆ ਤੇ ਵਚਨ ਦਿੱਤਾ ਕਿ ਹੁਣ ਇਸ ਦੇ ਦੁੱਖ ਸੁੱਖ ਦਾ ਰਾਖਾ ਮੈਂ ਹਾਂ ਵਾਹਿਗੁਰੂ ਦੇ ਸਾਹਮਣੇ ਚਾਰ ਲਾਵਾਂ ਲਈਆਂ ਨੇ ਵਾਹਿਗੁਰੂ ਤੋਂ ਬੇਮੁਖ ਹੋ ਜਾਵਾਂ ਇਸ ਵਿਚਾਰੀ ਦਾ ਕਸੂਰਤਾ ਦੱਸ ਦਿਓ ਇਸ ਪਿਓ ਵਾਰੀ ਕੁੜੀ ਨੂੰ ਛੱਡ ਦੇਵਾਂ ਨਹੀਂ ਮਾਂ ਇਹ ਪਾਪ ਨਹੀਂ ਕਰ ਸਕਦਾ ਹੁਣ ਤਾਂ ਇਸ ਦਾ ਸਾਥ ਮਰ ਕੇ ਹੀ ਛੱਡੂ ਮੈਂ ਇੱਕੋ ਸਾਹੇ ਬੋਲ ਪਿਆ ਸਿਆਣੇ ਕਹਿੰਦੇ ਹਨ ਬਗਾਨੀਆਂ ਆ ਕੇ ਪੁੱਤ ਖੋਹ ਲੈਂਦੀਆਂ ਨੇ ਤੇਰੀ ਮਾਂ ਨੇ ਤੁਹਾਨੂੰ ਪਾਲਣ ਲਈ ਤੇ ਪੜਾਉਣ ਲਈ ਦਿਨ ਰਾਤ ਮਜ਼ਦੂਰਾ ਵਾਂ ਕੰਮ ਕੀਤਾ ਤੇ ਤੂੰ ਮੇਰੇ ਕਹੇ ਇਸ ਨੂੰ ਨਹੀਂ ਛੱਡ ਸਕਦਾ ਮੈਂ ਤੈਨੂੰ ਸਾਲ 'ਚ ਵਿਆਹ ਦੂੰ ਤੇ ਨਾਲੇ ਰਿਸ਼ਤਾ ਲਵਾਂ ਬਰਾਬਰ ਦਾ ਸ਼੍ਰੀਕੇ ਨੂੰ ਵੀ ਵਿਖਾ ਦੂੰ ਮਾਂ ਜਿਵੇਂ ਫੈਸਲਾ ਕਰੀ ਬੈਠੀ ਸੀ ਨਹੀਂ ਮਾਂ ਇੱਕ ਵਾਰ ਤੇਰੀ ਗੱਲ ਮੰਨ ਕੇ ਗਲਤੀ ਕਰ ਲਈ ਹੁਣ ਨਹੀਂ ਕਰਨੀ ਮਾਂ ਨੇ ਰੋਣਾ ਸ਼ੁਰੂ ਕਰ ਦਿੱਤਾ ਤੂੰ ਇੱਕ ਕੰਮ ਕਰ ਮੈਨੂੰ ਜ਼ਹਿਰ ਦੇ ਦੇ ਜੇ ਮੈਨੂੰ ਨਹੀਂ ਦੇ ਸਕਦੀ ਤਾਂ ਬਗਾਨੀ ਧੀ ਨੂੰ ਦੇ ਦੇ ਸਾਰਾ ਸਿਆਪਾ ਹੀ ਨਿਬੜ ਜਾਉ ਮੈਂ ਗੁੱਸੇ ਵਿੱਚ ਕਿਹਾ ਮੇਰੀ ਗੱਲ ਦਾ ਮਾਂ ਤੇ ਕੋਈ ਅਸਰ ਨਹੀਂ ਸੀ ਹੋਇਆ ਮਾਂ ਨੂੰ ਭੈਣ ਦਾ ਚੰਗਾ ਵਿਆਹ ਕਰਕੇ ਹੰਕਾਰ ਹੋ ਗਿਆ ਸੀ ਉਹ ਆਪਣੇ ਆਪ ਨੂੰ ਸੱਤਵੇਂ ਅਸਮਾਨ ਤੇ ਬਿਠਾਈ ਬੈਠੀ ਸੀ ਪਰ ਮੈਂ ਨਾ ਕਰਕੇ ਗੁੱਸੇ ਵਿੱਚ ਵਾਪਸ ਪਰਤਾ ਆ ਮੇਰੇ ਵਾਪਸ ਆਉਣ ਤੋਂ ਬਾਅਦ ਫਿਰ ਮੇਰੀ ਮਾਂ ਨੇ ਲਾਇਆ ਫਾਰਮੂਲਾ ਬੀ ਮੇਰੀ ਪਤਨੀ ਚੰਡੀਗੜ੍ਹ ਪੜੀ ਸੀ ਵਿਚਾਰੀ ਨੇ ਕਦੇ ਪਿੰਡ ਵੇਖਿਆ ਹੀ ਨਹੀਂ ਸੀ ਤੇ ਨਾ ਹੀ ਬੋਲੀ ਹੀ ਸਮਝ ਆਵੇ ਮੇਰੀ ਮਾਂ ਨੇ ਢਾਤੀ ਚੁੱਲ੍ਹੇ ਸਾਡੇ ਕਈ ਕਈ ਦਿਹਾੜੀਏ ਲੱਗੇ ਹੋਣੇ ਰੋਟੀਆਂ ਦੇ ਟੋਕਰੇ ਪੱਕਣੇ ਉਸ ਵਿਚਾਰੀ ਨੂੰ ਚੁੱਲ੍ਹਾ ਨਾ ਬਾਲਣਾ ਆਵੇ ਉਸ ਨੂੰ ਕਿਲੋ ਅੱਧਾ ਕਿਲੋ ਸਬਜ਼ੀ ਬਣਾਉਣੀ ਆਵੇ ਪਰ ਉੱਥੇ ਕੋਈ ਹਿਸਾਬ ਹੀ ਨਹੀਂ ਸੀ ਸ਼ਹਿਰਾਂ ਵਿੱਚ ਚਾਹ ਕੱਪਾਂ ਵਿੱਚ ਪਰ ਸਾਡੇ ਪਿੰਡਾਂ ਵਾਲੀਆਂ ਬਾਟੀਆਂ ਨਾਲ ਪਿੰਦੇ ਸੀ ਉਸ ਨੂੰ ਇਹ ਨਾ ਪਤਾ ਲੱਗੇ ਕਿ ਚੀਨੀ ਤੇ ਪੱਤੀ ਕਿੰਨੀ ਪਾਵੇਂ ਸਾਰਾ ਦਿਨ ਰਸੋਈ ਦੇ ਨਾਲ-ਨਾਲ ਦਾਜ ਨਾਲੇ ਹੋਣ ਦੇ ਮਾਂ ਨੇ ਤਾਨੇ ਦੇਣੇ ਰੱਬ ਦੀ ਕਰਨੀ ਮੈਂ ਵੀ ਇੱਕ ਐਤਵਾਰ ਪਿੰਡ ਨਾ ਗਿਆ ਅਗਲੇ ਐਤਵਾਰ ਜਦੋਂ ਮੈਂ ਪਿੰਡ ਗਿਆ ਮੈਨੂੰ ਘਰ ਪਹੁੰਚਣ ਨੂੰ ਥੋੜਾ ਹਨੇਰਾ ਹੋ ਗਿਆ ਸੀ ਜਦ ਮੈਂ ਘਰ ਪਹੁੰਚਿਆ ਤਾਂ ਇੱਕ ਮੈਲੇ ਜਿਹੇ ਕੱਪੜੇ ਪਾਈ ਇੱਕ ਨੌਜਵਾਨ ਕੁੜੀ ਕੰਮ ਕਰਦੀ ਫਿਰੇ ਮੈਂ ਮਨ ਹੀ ਮਨ ਵਿੱਚ ਮਾਂ ਦਾ ਸ਼ੁਕਰਗੁਜ਼ਾਰ ਹੋਇਆ ਕਿ ਉਸ ਨੇ ਕੰਮ ਵਾਲੀ ਰੱਖ ਲਈ ਪਰ ਮੈਨੂੰ ਆਪਣੀ ਘਰ ਵਾਲੀ ਨਾ ਦਿਖੇ ਮੈਂ ਮਾਂ ਤੋਂ ਉਸ ਬਾਰੇ ਪੁੱਛਿਆ ਤਾਂ ਕਹਿੰਦੀ ਉਹਨੇ ਕਿੱਥੇ ਮਰਨਾ ਆ ਵੇਖ ਤਾਂ ਫਿਰਦੀ ਆ ਆ ਮੇਰੀ ਪਤਨੀ ਹੈ ਮੇਰੀਆਂ ਚਿੱਕਾ ਨਿਕਲ ਗਈਆਂ ਉਹ ਮੇਰੀ ਮਾਂ ਨੂੰ 15 ਦਿਨ ਵਿੱਚ ਇਹਦਾ ਕੀ ਹਾਲ ਕਰਤਾ ਮਾਂ ਇਹ ਵੀ ਕਿਸੇ ਦੀ ਧੀ ਹੈ ਜੇ ਵਿਚਾਰੀ ਦਾ ਬਾਪ ਨਹੀਂ ਤਾਂ ਉਸ ਦਾ ਆ ਹਾਲ ਕਰਨਾ ਸੀ ਮੈਨੂੰ ਬਹੁਤ ਗੁੱਸਾ ਆਇਆ ਮਾਂ ਦੇ ਇਸ ਵਤੀਰੇ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਕਿ ਘਰ ਵਾਲੀ ਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ ਮਾਂ ਨੂੰ ਇਹ ਫੈਸਲਾ ਦੱਸ ਦਿੱਤਾ ਸੋਚਿਆ ਸੀ ਮਾਂ ਜਵਾਬ ਦੇ ਦੇਵੇਗੀ ਪਰ ਨਹੀਂ ਮਾਂ ਨੇ ਸ਼ਰਤਾਂ ਨਾਲ ਹਾਂ ਕਰ ਦਿੱਤੀ ਪਹਿਲੀ ਸ਼ਰਤ ਰੱਖੀ ਕਿ ਟੀਵੀ ਫ੍ਰਿਜ ਸੋਫਾ ਤੇ ਡਾਈਨਿੰਗ ਟੇਬਲ ਜੋ ਮੈਨੂੰ ਦਾਜ ਵਿੱਚ ਮਿਲਿਆ ਹੈ ਨਹੀਂ ਲੈ ਕੇ ਜਾਵਾਂਗਾ ਕਿਉਂਕਿ ਮੇਰੇ ਜਵਾਈ ਨੇ ਆਉਣਾ ਹੁੰਦਾ ਤੇ ਦੂਜੀ ਸ਼ਰਤ ਇਹ ਕਿ ਜਦੋਂ ਤੱਕ ਮਾਂ ਦੀ ਕਬੀਲਦਾਰੀ ਪੂਰੀ ਨਹੀਂ ਹੁੰਦੀ ਭਾਵ ਛੋਟੇ ਦਾ ਵਿਆਹ ਤੇ ਭੈਣ ਦੇ ਬੱਚੇ ਦਾ ਸੂਤਕ ਉਦੋਂ ਤੱਕ ਤੈਨੂੰ ਇਸ ਘਰ ਵਿੱਚੋਂ ਇੱਕ ਨਵਾਂ ਪੈਸਾ ਨਹੀਂ ਮਿਲੇਗਾ ਤੂੰ ਕਮਾ ਕੇ ਖਾ ਦੂਜੀ ਭਾਸ਼ਾ ਵਿੱਚ ਪਿੰਡੋਂ ਦੇਸ਼ ਨਿਕਾਲਾ ਦੇਤਾ ਪਰ ਹਾਲਾਤਾਂ ਨੂੰ ਵੇਖ ਮੈਂ ਹਾਂ ਕਰ ਦਿੱਤੀ ਭਾਵੇਂ ਇਹ ਮੁਸ਼ਕਲ ਕੰਮ ਸੀ ਕਿਉਂਕਿ ਮੇਰੀ ਤਨਖਾਹ ਸਿਰਫ 1500 ਰੁਪਏ ਸੀ ਵੱਡੇ ਸ਼ਹਿਰ ਵਿੱਚ ਮਕਾਨ ਦਾ ਕਿਰਾਇਆ ਹੀ 800 ਰੁਪਏ ਤੋਂ ਘੱਟ ਨਹੀਂ ਸੀ ਮੈਂ ਘਰਵਾਲੀ ਨੂੰ ਮਿਲਿਆ ਬੈੱਡ ਤੇ ਕਲਮਾਰੀ ਲੈ ਕੇ ਸ਼ਹਿਰ ਆ ਗਿਆ ਦੋ ਕਮਰਿਆਂ ਦੇ ਇਸ ਛੋਟੇ ਜਿਹੇ ਘਰ ਵਿੱਚ ਅਸੀਂ ਇਹ ਸਮਾਨ ਰੱਖੀ ਬੈਠੇ ਤੇ ਜੇਬ ਵਿੱਚ ਸਿਰਫ 200 ਰੁਪਿਆ ਰੱਬ ਨੇ ਫੇਰ ਇੱਕ ਵਾਰ ਅਰਸ਼ ਤੋਂ ਫਰਸ਼ ਤੇ ਮਾਰਿਆ ਘਰਵਾਲੀ ਭਾਵਕ ਹੋ ਗਈ ਕਹਿੰਦੀ ਮੇਰੇ ਕਰਕੇ ਤੁਹਾਨੂੰ ਵੀ ਘਰੋਂ ਨਿਕਲਣਾ ਪੈ ਗਿਆ ਮੈਂ ਕਿਹਾ ਨਹੀਂ ਉਹ ਤਾਂ ਮਾਂ ਦਾ ਘਰ ਸੀ ਆਪਣਾ ਤਾਂ ਇਹ ਘਰ ਹੈ ਰੋਟੀ ਬਣਾਉਣ ਵਾਸਤੇ ਨਾ ਕੋਈ ਗੈਸ ਤੇ ਨਾ ਕੋਈ ਸਟੋਵ ਤਨਖਾ ਮਿਲਣ ਵਿੱਚ ਹਜੇ 15 ਦਿਨ ਸਨ ਮਾੜੇ ਸਮੇਂ ਵਿੱਚ ਹਮੇਸ਼ਾ ਸੋਨਾ ਕੰਮ ਆਉਂਦਾ ਸੋਹਰਿਆਂ ਵੱਲੋਂ ਪਾਈ ਮੁੰਦਰੀ ਵੇਚ ਕਰਦਾ ਨਿੱਕ ਸੁੱਕ ਲੈ ਕੇ ਆਂਦਾ ਤੇ ਗੱਡੀ ਨੂੰ ਪਟੜੀ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਸੋਚਿਆ ਰੱਬਾ ਜੇ ਆਹ ਦਿਨ ਦਿਖਾਉਣੇ ਸੀ ਤਾਂ ਗਰੀਬੀ ਦੇ ਘਰੇ ਹੀ ਜਨਮ ਦੇ ਦਿੰਦਾ ਘੱਟੋ ਘੱਟ ਵਿਖਾਵਾ ਨਾ ਕਰਨਾ ਪੈਂਦਾ ਪਰ ਅਸੀਂ ਦੋਵੇਂ ਪੜੇ ਲਿਖੇ ਸੀ ਕੰਮ ਤਾਂ ਮਿਲ ਹੀ ਜਾਣਾ ਸੀ ਘਰ ਵਾਲੀ ਨੂੰ ਤਾਂ ਮਕਾਨ ਮਾਲਕ ਦੇ ਦੋ ਬੱਚਿਆਂ ਦੀ ਟਿਊਸ਼ਨ ਮਿਲ ਗਈ ਤੇ ਮੈਨੂੰ ਵੀ ਛੁੱਟੀ ਤੋਂ ਬਾਅਦ ਫੈਕਟਰੀ ਵਿੱਚ ਹਿਸਾਬ ਕਿਤਾਬ ਕਰਨ ਦਾ ਕੰਮ ਮਿਲ ਗਿਆ ਤੇ ਸਾਡੀ ਗੱਡੀ ਪਟੜੀ ਤੇ ਆ ਗਈ ਵੇਖਦੇ ਵੇਖਦੇ ਗੱਡੀ ਨੇ ਸਪੀਡ ਫੜ ਲਈ ਘਰ ਵਾਲੀ ਨੇ ਉਸ ਦੋ ਕਮਰਿਆਂ ਦੇ ਘਰ ਨੂੰ ਰੀਝਾਂ ਲਾਲ ਸਜਾਇਆ 4 ਸਾਲਾਂ ਵਿੱਚ ਰੱਬ ਨੇ ਦੋ ਬੱਚੇ ਦੇ ਦਿੱਤੇ ਪਰ ਮਾਂ ਵੇਖਣ ਨਾ ਆਈ ਅਸੀਂ ਹੀ ਪਿੰਡ ਜਾ ਕੇ ਦਿਖਾਏ ਪਿੰਡ ਜਾਣਾ ਘਟ ਗਿਆ ਇੱਕ ਪਲਾਟ ਲੈ ਲਿਆ ਉਧਰੋ ਛੋਟੇ ਦਾ ਵਿਆਹ ਹੋ ਗਿਆ ਤੇ ਭੈਣ ਦੇ ਵੀ ਮੁੰਡਾ ਹੋ ਗਿਆ ਮਾਂ ਦੀ ਕਬੀਲਦਾਰੀ ਨਜਿੱਠੀ ਗਈ ਮੈਨੂੰ ਤੀਜੇ ਹਿੱਸੇ ਦਾ ਠੇਕਾ ਮਿਲਣਾ ਸ਼ੁਰੂ ਹੋ ਗਿਆ ਪਲਾਟ ਤੇ ਮਕਾਨ ਬਣਾਉਣ ਦਾ ਮੰਨ ਬਣਾਇਆ ਘਰ ਵਾਲੀ ਦੀ ਇੱਛਾ ਸੀ ਕਿ ਮਾਂ ਪਹਿਲੀ ਇੱਟ ਲਾਵੇ ਪਰ ਮਾਂ ਨੇ ਆਉਣ ਤੋਂ ਨਾ ਕਰ ਦਿੱਤੀ ਅਸੀਂ ਇੱਟ ਲੈ ਕੇ ਪਿੰਡ ਚਲੇ ਗਏ ਮਾਂ ਤੋਂ ਹੱਥ ਲਵਾ ਕੇ ਮਕਾਨ ਸ਼ੁਰੂ ਕਰ ਲਿਆ ਮੱਕਾਣ ਬਣ ਗਿਆ ਫਿਰ ਗੱਲ ਆਈ ਗ੍ਰਹਿ ਪ੍ਰਵੇਸ਼ ਦੀ ਘਰ ਵਾਲੀ ਨੇ ਫਿਰ ਜਿੱਦ ਕੀਤੀ ਪਹਿਲਾ ਪੈਰ ਮਾਂ ਦਾ ਪਵੇ ਪਰ ਮਾਂ ਨੇ ਫਿਰ ਬਹਾਨਾ ਬਣਾਇਆ ਪਰ ਇਸ ਵਾਰ ਅਸੀਂ ਕਹਿ ਦਿੱਤਾ ਭਾਵੇਂ 6 ਮਹੀਨੇ ਨਾ ਆਵੇ 19 ਦਿਨ ਕਿਰਾਏ ਤੇ ਬੈਠੇ ਰਹਾਂਗੇ ਮਾਂ ਆ ਗਈ ਗ੍ਰਹਿ ਪ੍ਰਵੇਸ਼ ਹੋ ਗਿਆ ਅਗਲੇ ਸਾਲ ਪ੍ਰਾਣੀਕਾਰ ਲਈ ਮੈਂ ਚਾਈ ਚਾਈ ਘਰ ਲੈ ਆਇਆ ਪਰ ਘਰ ਵਾਲੀ ਨੇ ਕਿਹਾ ਪਹਿਲਾਂ ਕਾਰ ਪਿੰਡ ਜਾਵੇਗੀ ਸ਼ਾਮ ਨੂੰ ਹੀ ਬੱਚਿਆਂ ਸਮੇਤ ਸਾਡੇ ਲਈ ਨਵੀਂ ਪਰ ਉਸ ਪ੍ਰਾਣੀਕਾਰ ਨੂੰ ਲੈ ਕੇ ਪਿੰਡ ਗਏ ਮਾਂ ਨੂੰ ਬਿਠਾ ਕੇ ਗੁਰਦੁਆਰਾ ਸਾਹਿਬ ਗਏ ਉਸ ਤੋਂ ਬਾਅਦ ਕਈ ਕਾਰਾਂ ਬਦਲੀਆਂ ਪਰ ਇਸ ਘਰ ਵਿੱਚ ਲਿਆਉਣ ਤੋਂ ਪਹਿਲਾਂ ਪਿੰਡ ਮਾਂ ਕੋਲ ਜਾਂਦੇ 8 ਸਾਲ ਪਹਿਲਾਂ ਮਾਂ ਨੂੰ ਅਧਰੰਗ ਹੋ ਗਿਆ ਇੱਕ ਪਾਸਾ ਮਾਰਿਆ ਗਿਆ ਤੇ ਜ਼बान ਵੀ ਚਲੀ ਗਈ ਮੇਰਾ ਛੋਟਾ ਭਰਾ ਉਸ ਨੂੰ ਆਪਣੇ ਕੋਲ ਆਪਣੇ ਸ਼ਹਿਰ ਲੈ ਗਿਆ ਪਿਛਲੇ ਦਿਨ ਹੀ ਅਸੀਂ ਦੋਵੇਂ ਪਤਾ ਲੈਣ ਗਏ ਤਾਂ ਘਰ ਵਾਲੀ ਮਾਂ ਕੋਲ ਬੈਠ ਗਈ ਕਹਿੰਦੀ ਤੁਸੀਂ ਮੈਨੂੰ ਕਿੰਨਾ ਤੰਗ ਕਰਦੇ ਸੀ ਲੜਦੇ ਸੀ ਮੇਰੇ ਨਾਲ ਤੁਸੀਂ ਉਹ ਗੱਲ ਸੁਣ ਕੇ ਹੱਸੀ ਤੇ ਅੱਗੋਂ ਘਰ ਵਾਲੀ ਕਹਿੰਦੀ ਹੁਣ ਮੇਰੀ ਵਾਰੀ ਸੀ ਲੜਨ ਦੀ ਹੁਣ ਤੁਸੀਂ ਬਿਮਾਰ ਹੋ ਗਏ ਹੋਰ ਹੱਸੀ ਹੱਥ ਨਾਲ ਇਸ਼ਾਰਾ ਕੀਤਾ ਉਹ ਸਮਝ ਨਾ ਸਕੀ ਪਰ ਮੈਂ ਸਮਝ ਗਿਆ ਉਹ ਕਹਿੰਦੀ ਸੀ ਕਿ ਤੂੰ ਮੇਰੇ ਨਾਲ ਨਹੀਂ ਹੁਣ ਆਪਣੀ ਨੂੰ ਨਾਲ ਲੜੀ ਤਾਂ ਹੀ ਨੂੰ ਸੱਸ ਦੀ ਲੜਾਈ ਵਾਲੀ ਪਰੰਪਰਾ ਚਲਦੀ ਰਹੂ ਮੈਂ ਕਿਹਾ ਇਹੋ ਕਿਹਾ ਸੀ ਨਾ ਤੁਸੀਂ ਮਾਂ ਨੇ ਸਿਰ ਹਲਾਕੇ ਹਾਮੀ ਭਰਦੇ